Wishing a happy Merry Christmas to all.
हमारी तरफ से मैरी क्रिसमस।
एक्चुअली बच्चे बहुत एक्साइटेड हैं, so this is the first time ये लोग चर्च आए हैं, तो fathers were all busy, so mothers are free to take them here. So I just want to wish a Merry Christmas to everyone.
I'm very much happy ਤੇ ਮੈਂ ਕਦੇ ਵੀ ਇਹਨਾਂ ਦਾ ਗੋਡ ਜੀਸਸ ਕ੍ਰਾਈਸਟ ਤੇ ਕ੍ਰਿਸਚੀਅਨਿਟੀ ਦਾ ਮੈਂ ਦੇਣਾ ਨਹੀਂ ਦੇ ਸਕਦਾ ਹੈਗਾ। ਪਰਮਾਤਮਾ ਕਰੇ ਸਾਰਾ ਇਹ ਲੋਕ ਰਲ ਮਿਲ ਕੇ ਖੁਸ਼ੀਆਂ ਦੇ ਨਾਲ ਇਹ ਤਿਉਹਾਰ ਮਨਾਉਣ।
ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜਵੀ ਸਵਾਗਤ ਕਰਦਾ। ਅੱਜ ਕ੍ਰਿਸਮਸ ਦਾ ਦਿਹਾੜਾ ਹੈ। ਅਸੀਂ ਹੋਲੀ ਕ੍ਰਾਸ ਚਰਚ, ਕੈਥੋਲਿਕ ਚਰਚ ਖੜੇ ਹਾਂ। ਲੁਧਿਆਣਾ ਦੇ ਲੋਕਾਂ ਦੇ ਵਿਚਾਰ ਜਾਣਾਂਗੇ ਕਿ ਉਹ ਆਪਦੇ ਪ੍ਰਭੂ ਯਿਸ਼ੂ ਨੂੰ ਲੈ ਕੇ ਕਿਸ ਤਰ੍ਹਾਂ ਦੇ ਵਿਚਾਰ ਰੱਖਦੇ ਨੇ, ਉਹਨਾਂ ਨੂੰ ਜਨਮ ਦਿਨ ਦੀ ਵਧਾਈ ਕਿਸ ਤਰ੍ਹਾਂ ਦੇਣਾ ਚਾਹੁੰਦੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਇਸ ਦਿਹਾੜੇ ਤੇ ਸਾਰੇ ਧਰਮ ਮਿਲ ਜੁਲ ਕੇ ਮਨਾਉਣਾ ਚਾਹੀਦਾ ਹੈ। ਮੈਂ ਸਮਰਾਲੇ ਤੋਂ ਆਇਆ ਸਪੈਸ਼ਲ ਇੱਥੇ ਤੇ ਇੱਥੇ ਮੱਥਾ ਟੇਕਾਂਗੇ ਜਿਵੇਂ ਵੀ ਹੁੰਦਾ ਹੈ। ਸਾਨੂੰ ਜ਼ਿਆਦਾ ਤਾਂ ਨਹੀਂ ਨੌਲੇਜ ਹੈਗੀ, ਪਹਿਲਾਂ ਮੋਮਬੱਤੀ ਚਲਾਈ ਹੈ, ਫਿਰ ਉੱਪਰ ਮੱਥਾ ਟੇਕ ਕੇ ਆਵਾਂਗੇ ਜੀ। ਸਾਰਿਆਂ ਨੂੰ happy Merry Christmas.
Wishing a happy Merry Christmas to all.
हमारी तरफ से मैरी क्रिसमस।
आप कुछ बोलोगे?
ये हमारे छोटा सेंटा आए हैं चर्च पे क्रिसमस मनाने के लिए।
कौन सी पहली क्रिसमस है आपकी?
हाँ जी।
पहली क्रिसमस।
इसकी फर्स्ट क्रिसमस।
एक्चुअली बच्चे बहुत एक्साइटेड हैं, so this is the first time ये लोग चर्च आए हैं, तो fathers were all busy, so mothers are free to take them here. So I just want to wish a Merry Christmas to everyone. Merry Christmas.
Sir, ਅੱਜ ਕ੍ਰਿਸਮਸ ਦਾ ਦਿਹਾੜਾ ਹੈ, ਕੀ ਕਹਿਣਾ ਚਾਹੋਗੇ?
ਮੈਂ ਅੱਜ ਕ੍ਰਿਸਮਸ ਦੇ ਦਿਹਾੜੇ ਦੇ ਉੱਤੇ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਤੇ ਮੈਂ ਐਕਚੁਅਲੀ ਚਰਚ ਦੇ ਵਿੱਚ ਬਹੁਤ ਸਾਲ ਤੋਂ ਆ ਰਿਹਾ ਹੈਗਾ। ਮੇਰੀ ਬੇਟੀ ਛੋਟੀ ਜੀ ਸੀ ਜਿਸ ਟਾਈਮ ਤੇ ਉਹਦੀ ਐਕਚੁਅਲੀ ਐਡਮਿਸ਼ਨ ਕਿਸੇ ਵੀ ਲੁਧਿਆਣਾ ਦੇ ਸਕੂਲ ਦੇ ਵਿੱਚ ਨਹੀਂ ਹੋਈ। Even I'm government employee in the Department of Health and Family Welfare Punjab. ਤੇ ਲੇਕਿਨ Sacred Heart Convent School Sarabha Nagar ਵਾਲਿਆਂ ਨੇ ਮੇਰੀ ਕੰਡੀਸ਼ਨ ਨੂੰ ਵੀ ਦੇਖਦੇ ਹੋਏ ਮੈਨੂੰ ਫਸਟ ਪ੍ਰੈਫਰੈਂਸ ਦੇ ਬੇਸਿਸ ਦੇ ਉੱਤੇ ਮੇਰੀ ਬੇਟੀ ਨੂੰ ਐਡਮਿਸ਼ਨ ਦਿੱਤੀ ਤੇ ਉਹਦਾ ਕੈਰੀਅਰ ਬਣਿਆ। ਅੱਜ ਉਹਨਾਂ ਦੀ ਬਦੌਲਤ ਤੇ ਮੇਰੀ ਬੇਟੀ ਕੈਨੇਡਾ ਦੇ ਵਿੱਚ ਪੀਆਰ ਆ ਤੇ and she is well settled there ਤੇ ਆਮ ਵੈਰੀ ਮੱਚ ਹੈਪੀ। ਤੇ ਮੈਂ ਕਦੇ ਵੀ ਇਹਨਾਂ ਦਾ ਗੋਡ ਜੀਸਸ ਕ੍ਰਾਈਸਟ ਤੇ ਕ੍ਰਿਸਚੀਅਨਿਟੀ ਦਾ ਮੈਂ ਦੇਣਾ ਨਹੀਂ ਦੇ ਸਕਦਾ ਹੈਗਾ। ਪਰਮਾਤਮਾ ਕਰੇ ਸਾਰਾ ਇਹ ਲੋਕ ਰਲ ਮਿਲ ਕੇ ਖੁਸ਼ੀਆਂ ਦੇ ਨਾਲ ਇਹ ਤਿਉਹਾਰ ਮਨਾਉਣ।
Thank you, ਧੰਨਵਾਦ। ਸ਼ਰਧਾਲੂ ਜਿਹੜੇ ਨੇ ਉਹ ਮੋਮਬੱਤੀਆਂ ਬਾਲ ਕੇ ਜਿਹੜਾ ਆਪਣੇ ਪ੍ਰਭੂ ਦਾ ਆਗਮਨ ਪੁਰਬ ਮਨਾ ਰਹੇ ਨੇ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ, ਬਹੁਤ ਹੀ ਸਤਿਕਾਰ ਦੇ ਨਾਲ ਜਿਹੜਾ ਹੈ ਉਹ ਮਨਾਇਆ ਜਾ ਰਿਹਾ ਕ੍ਰਿਸਮਸ। ਅੱਜ 25 ਦਸੰਬਰ ਹੈ ਤੇ ਅੱਜ ਪ੍ਰਭੂ ਯਿਸੂ ਮਸੀਹ ਦਾ ਜਿਹੜਾ ਜਨਮ ਦਿਹਾੜਾ ਹੈ, ਉਹ ਬੜੀ ਸੰਗਤਾਂ ਧੂਮਧਾਮ ਨਾਲ ਮਨਾ ਰਹੀਆਂ ਨੇ। ਤੇ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਕੈਂਡਲਸ ਜਲਾ ਕੇ ਆਪਣੇ ਪ੍ਰਭੂ ਦਾ ਇਸਤਕਬਾਲ ਕਰ ਰਹੇ ਨੇ। ਤਾਂ ਇਸ ਚਰਚ ਦੇ ਵਿੱਚ ਅਸੀਂ ਆਏ ਤੇ ਲੋਕਾਂ ਦੇ ਵੱਖ-ਵੱਖ ਤਰੀਕੇ ਨਾਲ ਆਪਦੇ ਪ੍ਰਭੂ ਨੂੰ ਜਿਹੜਾ ਉਹਨਾਂ ਦਾ ਜਨਮ ਦਿਨ ਉਹਨਾਂ ਨੂੰ ਵਧਾਈ ਦਿੱਤੀ ਹੈ ਤੇ ਉਹਨਾਂ ਨੇ ਸਰਬੱਤ ਦੇ ਭਲੇ ਦੀ ਵੀ ਗੱਲ ਆਖੀ ਹੈ। ਕੈਮਰਾਮੈਨ ਸੇਵਾ ਸਿੰਘ ਦੇ ਨਾਲ ਕੁਲਵੰਤ ਸਿੰਘ ਸਨੌੜਵੀ, Ludhiana Live.